ਕਿਵੇਂ ਮਨਦੀਪ?
ਠੀਕ ਆ ਸੇਵਕਾ, ਵਧੀਆ।
ਕਿ ਤੈਨੂੰ ਜਾਦੂ ਕਰਕੇ ਦਿਖਾਵਾਂ ਇੱਕ?
ਤੂੰ ਕਦੋਂ ਕੁ ਸਿੱਖ ਗਿਆ ਜਾਦੂ? ਕੀ ਕਰਕੇ ਦਿਖਾਵੇਂਗਾ ਜਾਦੂ?
ਮੈਂ YouTube ਤੋਂ ਸਿੱਖਿਆ ਆ। ਮੋਬਾਈਲ ਗਾਇਬ ਕਰ ਦੂੰ ਤੇਰਾ ਇੱਥੇ ਪਿਆ ਪਿਆ।
ਇੱਥੋਂ?
ਹਾਂ।
ਕਰ ਯਾਰ, ਦੇਖਾਂ।
ਕਰਾਂ?
ਦੇਖਾਂ ਤੇਰਾ ਜਾਦੂ, ਕਰ।
ਠੀਕ ਆ। ਮੇਰੇ ਵੀ ਨਹੀਂ ਝੱਕ ਚੱਲ।
ਕਰ ਫਿਰ, ਦੇਖਾਂਗੇ ਤੇਰਾ ਜਾਦੂ।
ਹਾਂ ਜੀ। ਹੋ ਗਿਆ ਨਾ?
ਹੋ ਗਿਆ ਯਾਰ, ਇਹ ਤਾਂ ਕਮਾਲ ਕਰਤੀ ਯਾਰ।
ਚੱਲ ਠੀਕ ਆ, ਚੰਗਾ।
ਯਾਰ, ਮੇਰਾ ਫੋਨ ਤਾਂ ਦੇ ਯਾਰ।
ਫੋਨ ਤਾਂ ਤੇਰੇ ਸਾਹਮਣੇ।
ਐ ਨਾ ਕਰ ਯਾਰ, ਫੋਨ ਦੇ ਯਾਰ ਮੇਰਾ।
ਨਹੀਂ, ਨਹੀਂ, ਗਾਇਬ ਹੋ ਗਿਆ, ਦੇਖਾ।
ਮੈਂ ਕਰਕੇ
ਹੈ ਹੀ ਨਹੀਂ ਫੋਨ, ਉਹ ਤਾਂ ਗਿਆ ਤਾਂ ਹੀ।
एक सेकंड।
ਮੈਂ ਕਰਕੇ ਦਿਖਾਵਾਂ ਜਾਦੂ ਤੈਨੂੰ ਇੱਕ? ਤੇਰਾ ਫੋਨ, ਮੇਰਾ ਫੋਨ।
और अभी तो रुको।
ਉਹ ਇੱਥੇ ਹੋਊਗਾ।
क्लाइमैक्स अभी बाकी।
ਹਾਂ, ਕਰਕੇ।
बुरा तो नहीं।